ਪੰਚਾਇਤਾਂ ਮਤੇ ਪਾ ਰਹੀਆਂ ਨੇ ਬਹੁਤ ਭਾਰੀ ਗਿਣਤੀ 'ਚ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਨਾ ਨਸ਼ਾ ਵਿਕਣ ਦੇਣਾ ਹੈ ਤੇ ਨਾ ਹੀ ਸਾਡੇ ਪਿੰਡ 'ਚ ਕੋਈ ਜ਼ਮਾਨਤ ਦੇਊਗਾ ਉਹਦੀ ਜੇ ਕੋਈ ਫੜਿਆ ਗਿਆ।
ਰਾਮਨਗਰ ਬਸਤੀ ਦੇ ਵਿੱਚ ਆਏ ਹਾਂ ਤੇ ਇੱਥੇ ਐਡਮਿਨਿਸਟ੍ਰੇਸ਼ਨ ਵੱਲੋਂ ਦੋ ਪ੍ਰਾਪਰਟੀਆਂ ਦੇ ਡੈਮੋਲੀਸ਼ਨ ਦੇ ਆਰਡਰਸ ਨੇ। ਇੱਕ ਬਿਲੋਂਗ ਕਰਦੀ ਹੈ ਰਾਣੀ ਕੌਰ ਨੂੰ, ਜਿਸ ਤੇ ਮਲਟੀਪਲ ਐਨਡੀਪੀਐਸ ਦੇ ਐਫਆਈਆਰਸ ਨੇ, ਔਰ ਦੂਸਰਾ ਹੈ ਮਨਦੀਪ ਸਿੰਘ ਉਰਫ ਸੋਨੂ, ਜਿਸ ਤੇ ਵੀ ਮਲਟੀਪਲ ਐਫਆਈਆਰਸ ਐਨਡੀਪੀਐਸ ਦੇ ਐਕਟ ਦੇ ਅੰਡਰ ਦਰਜ ਨੇ। ਇੱਥੇ ਇਸ ਮੁਹੱਲੇ ਦੇ ਵਿੱਚ ਪਹਿਲਾਂ ਤਸਕਰੀ ਦੀ ਕੰਪਲੇਂਟਸ ਆਈਆਂ ਨੇ ਤੇ ਇਸ ਲਈ ਅੱਜ ਅਸੀਂ ਇੱਥੇ ਪੁਲਿਸ ਫੋਰਸ ਦੀ ਪ੍ਰੈਜ਼ੈਂਸ ਦੇ ਮੌਜੂਦਗੀ ਵਿੱਚ ਇੱਥੇ ਇਹ ਕਾਰਵਾਈ ਕਰਵਾ ਰਹੇ ਹਾਂ ਤਾਂ ਕਿ ਕੋਈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ।
ਮੇਰੇ ਮਹੱਲੇ ਜੀ ਹੁਣ ਜਿੱਦਣ ਦੇ ਆ ਸਾਰਾ ਆਏ ਨੇ ਜੀ, ਚਿੱਟਾ ਵਿਕਣੋਂ ਬੰਦ ਹੋ ਗਿਆ ਜੀ। ਪਹਿਲਾਂ ਵਿਕਦਾ ਸੀ, ਜਿਹੜੇ ਵੇਚਦੇ ਸੀਗੇ ਉਹ ਹੁਣ ਅੰਦਰ ਨੇ ਜੀ। ਹੁਣ ਸਰ ਕੋਈ ਨਹੀਂ ਇੱਥੇ ਵੇਚ ਰਿਹਾ ਹੈਗਾ। ਵੀ ਮਾੜਾ ਮੋਟਾ ਪੀਣ ਵਾਲੇ ਸੀ ਜਿਹੜੇ, ਉਹ ਸਰ ਨੇ ਸਾਡੇ ਨੇ ਚੱਕ ਕੇ ਸੈਂਟਰ 'ਚ ਕਰਾਤੇ ਜੀ। ਉਹਨਾਂ ਦਾ ਹੁਣ ਨਸ਼ਾ ਬੰਦ ਵੀ ਕਰਵਾ ਰਹੇ ਨੇ।
ਤੁਸੀਂ ਸੋਚਦੇ ਹੋਵੋਗੇ ਵੀ ਇੰਨਾ ਚਿਰ ਕਿਉਂ ਲੱਗ ਗਿਆ, ਵੀ ਕਿਵੇਂ ਸਪਲਾਈ ਲਾਈਨ ਕੱਟਾਂਗੇ, ਫਿਰ ਉਸ ਤੋਂ ਬਾਅਦ ਉਹ ਤੜਫਣਗੇ ਜਦੋਂ ਨਸ਼ਾ ਨਹੀਂ ਮਿਲੂਗਾ, ਫਿਰ ਉਹਨੂੰ ਕਿੱਥੇ ਲੈ ਕੇ ਜਾਵਾਂਗੇ, ਦਵਾਈਆਂ ਕਿੱਥੇ ਕਿੰਨੀਆਂ ਹੋਣਗੀਆਂ। ਫਿਰ ਪੁਲਿਸ ਦੀ ਜਿਹੜੀ ਰੀਸ਼ਫਲ ਕੀਤੀ, ਬਹੁਤ ਲੰਬੀ ਪਲੈਨਿੰਗ ਅਸੀਂ 2.5 ਸਾਲਾਂ 'ਚ ਬਣਾਉਣੀ ਪਈ ਸਾਨੂੰ ਇਹ।
ਸਿਵਲ ਪ੍ਰਸ਼ਾਸਨ ਦੀ ਜਿਹੜੀ ਡਿਮੋਲੀਸ਼ਨ ਡਰਾਈਵ ਸੀ, ਉਹਦੇ 'ਚ ਅਸੀਂ ਲਾਅ ਐਂਡ ਆਰਡਰ ਦਾ ਪੱਖ ਜਿਹੜਾ ਸੀਗਾ ਉਹ ਵੇਖਣ ਲਈ ਆਏ ਆ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਹੀ ਹੈ ਮੁਹਿੰਮ, ਉਹਦੇ 'ਚ ਸੰਗਰੂਰ ਪੁਲਿਸ ਤੀਜੇ ਮਹੀਨੇ ਤੋਂ ਲੈ ਕੇ ਹੁਣ ਤੱਕ 350 ਮੁਕੱਦਮਾ ਦਰਜ ਕਰ ਚੁੱਕੇ ਹਾਂ, 550 ਤੋਂ ਉੱਤੇ ਬੰਦੇ ਅਰੈਸਟ ਕਰ ਚੁੱਕੇ ਹਾਂ।
ਜੋ ਮਨਦੀਪ ਸਿੰਘ ਉਰਫ ਸੋਨੂ ਹੈ, ਉਸ ਤੇ ਨਿੱਜੀ ਤੌਰ ਤੇ ਜੀ 6 ਐਨਡੀਪੀਐਸ ਦੀ ਐਫਆਈਆਰਸ ਦਰਜ ਨੇ ਅਤੇ ਮਲਟੀਪਲ ਪਰਿਵਾਰ ਤੇ ਦਰਜ ਨੇ, ਤੇ ਜਿਹੜਾ ਰਾਣੀ ਕੌਰ ਹੈ, ਉਸ ਤੇ 5 ਐਨਡੀਪੀਐਸ ਦੀ ਐਫਆਈਆਰਸ ਦਰਜ ਨੇ ਤੇ ਮਲਟੀਪਲ ਉਹਦੇ ਘਰ ਵਾਲਿਆਂ ਤੇ ਦਰਜ ਨੇ।
ਕੋਈ ਵੀ ਨਸ਼ਾ ਜੋ ਰਾਮਨਗਰ ਬਸਤੀ ਦੇ ਵਿੱਚ ਆ, ਉਹ ਵਿਕਣ ਨਹੀਂ ਦੇਣਾ। ਜਿੰਨੇ ਘਰ ਪਹਿਲਾਂ ਵੇਚਦੇ ਸੀ, ਉਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ। ਸੋ ਮੈਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪੰਜਾਬ_ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ।